ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਖੁਸ਼ ਰਹੋ, ਆਪੋ ਆਪਣੀ ਜ਼ਿੰਦਗੀ 'ਚ ਆਨੰਦ ਮਾਣੋ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਖਰੋਸ਼ੀਆ ਚਲਾਉਣਾ ਦੱਸਦੀ ਹਾਂ। ਬਹੁਤ ਚਿਰਾਂ ਤੋਂ ਮੇਰੇ ਮਨ 'ਚ ਸੀਗਾ ਵੀ ਮੈਂ ਖਰੋਸ਼ੀਆ ਚਲਾਉਣਾ ਆ, ਕਿ ਹੁਣ ਹੈਗੀ ਤਾਂ ਅਮਰੀਕਾ 'ਚ, ਅਮਰੀਕਾ 'ਚ ਵੀ ਸਭ ਕੁਛ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਇਹ ਖਰੋਸ਼ੀਏ ਵਗੈਰਾ, ਸਲਾਈਆਂ ਅਤੇ ਇੱਕ ਉਹ ਜਿਹਤੇ ਕੱਢਦੇ ਹੁੰਦੇ, ਕੀ ਉਹਨੂੰ ਕਹਿੰਦੇ, ਹੁਣ ਮੇਰੇ ਦਿਮਾਗ 'ਚੋਂ ਨਿਕਲ ਗਿਆ, ਮਸ਼ੀਨ 'ਤੇ ਗੋਲ ਜਿਹਾ ਚੱਕਰ, ਦਿਮਾਗ 'ਚ ਨਹੀਂ ਹੈਗਾ। ਆਹ ਦੇਖੋ, ਮੈਂ ਆਹ ਕਹਿ ਰਿਹਾ ਟਾਂਕਾ ਭਰਿਆ ਆ ਸਾਰਾ। ਆਹ ਆਪਾਂ ਚਾਰ ਪੰਜ ਘਰ ਚਾਰ ਕਰ ਦੇਣੇ ਆਪਾਂ ਇਹ, ਇੱਕ, ਦੋ, ਤਿੰਨ, ਚਾਰ। ਚਾਰ ਕਰਕੇ ਫਿਰ ਤੁਸੀਂ ਹੈ ਨਾ ਇੱਥੋਂ ਮੈਂ ਆਹ ਇਹਦੇ ਵਿੱਚ ਹੀ ਆਹ ਅੱਧ 'ਚ ਹੀ ਕਰਨੀ ਆ। ਆ ਪੰਜਾਂ ਪੰਜਾਂ ਚੋਂ ਦੀ ਅੱਗੇ ਉਹਦੇ ਅੱਧ 'ਚ ਕਰ ਲੈਣ। ਜੇ ਤੁਸੀਂ ਹੋ ਸਕੇ ਤਾਂ ਉਹਦੇ ਉੱਤੇ ਵੀ ਪਾ ਸਕਦੇ ਇੱਦਾਂ ਜਿੱਦਾਂ ਸਿੱਧਾ ਹੀ। ਅਤੇ ਮੈਂ ਉਹ ਇੱਕ ਗੱਭੇ ਕਰਦੀ ਹਾਂ ਅਤੇ ਇਹ ਗੱਭੇ ਕਰਕੇ ਫਿਰ ਚਾਰ ਕਰ ਦੇਣੇ ਆ। ਦੋ, ਤਿੰਨ, ਚਾਰ। ਚਾਰ ਕਰਕੇ ਮੁੜ ਕੇ ਫੇਰ ਆਪਾਂ ਗੱਭੇ ਪਾ ਦੇਣਾ ਇਹਦੇ। ਆਹ ਦੇਖੀ, ਇੱਕ, ਇੱਕ, ਦੋ, ਤਿੰਨ, ਚਾਰ। ਗੱਭੇ ਪਾਉਣਾ ਆਪਾਂ, ਪਾਸੇ 'ਤੇ ਨਹੀਂ ਪਾਉਣਾ ਹੈਗਾ, ਹਰੇਕ ਦੇ ਗੱਭੇ ਹੈ ਨਾ ਆਵੇ। ਇਹ ਮੈਂ ਤੁਹਾਨੂੰ ਆਹ ਟਿੱਕੀ ਜਿਹੀ ਬਣਾ ਕੇ ਦਿਖਾ ਲਈ ਆ, ਦੇਖੋ ਨਾ, ਟਿੱਕੀ ਜਿਹੀ ਆ। ਅਤੇ ਇੱਕ ਹੋਰ ਵੀ ਹੁੰਦੀ ਹੈ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਮੈਂ ਸੋਚਦੀ ਸੀ ਕਿੰਨੇ ਚਿਰ ਦੀ, ਮੈਂ ਖਰੋਸ਼ੀਆ ਚਲਾਉਣਾ ਦੱਸਦੇ ਹਾਂ ਆਪਾਂ, ਪਰ ਅੱਜ ਮੌਕਾ ਮਿਲ ਗਿਆ, ਚਲਾਉਣਾ ਦੱਸਦਾ ਮੈਂ ਤੁਹਾਨੂੰ। ਇੱਕ, ਦੋ, ਤਿੰਨ, ਚਾਰ। ਆਦੇ ਆਪਾਂ ਗੱਭੇ ਪਾਉਣਾ, ਆਪਾਂ ਪਾਸੇ 'ਤੇ ਨਹੀਂ ਪਾਉਣੀ ਹੈਗੀ ਹੈ ਨਾ ਕੋਈ ਵੀ। ਇੱਕ, ਦੋ, ਤਿੰਨ, ਚਾਰ। ਇਹਦੇ ਗੱਭੇ ਆਪਾਂ ਗੱਭੇ ਪਾਉਣੀ ਆ ਆਪਾਂ ਬਸ, ਹੋਰ ਨਹੀਂ ਪਾਉਣਾ ਹੈਗਾ, ਪਾਸੇ ਨਹੀਂ ਕਰਨੀ ਹੈਗੀ। ਅਤੇ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਨਾ, ਪਤਾਸਾ ਜਿਹਾ ਬਣਦਾ ਹੁੰਦਾ ਉਹ। ਇਹ ਤਾਂ ਹੈਗੀ ਕੱਲੀ ਕੱਲੀ, ਉਹ ਮੈਂ ਤੁਹਾਨੂੰ ਇੱਥੇ ਦੱਸਦੀ ਹਾਂ। ਆਹ ਦੇਖੋ ਹੈ ਨਾ, ਜਿੱਦਾਂ ਹੁਣ ਮੈਂ ਆਹ ਪਾ ਲਿਆ ਆ, ਆਹ ਜਿਹੜਾ ਮੈਂ ਕੀਤਾ ਆ, ਐਨਕ ਤੋਂ ਬਗੈਰ ਤਾਂ ਆਹ ਪਾ ਲਿਆ ਆ। ਇਹ ਪਾ ਕੇ ਆਪਾਂ ਹੈ ਨਾ ਤਾਂ ਇਹਦੇ 'ਚ ਹੀ ਇੱਦਾਂ ਕਰਕੇ ਲੰਘਾਉਣਾ ਚਾਰ ਵਾਰੀ ਉਸੇ ਕੁੰਡੇ 'ਚ ਹੀ। ਆ ਇਹ ਕੁੰਡੇ 'ਚ ਹੀ ਲੰਘਾਉਣਾ ਇੱਦਾਂ, ਇੱਕੋ ਵਾਰੀ ਨਹੀਂ ਚਾਰ ਵਾਰੀ ਲੰਘਾਉਣਾ ਹੈਗਾ ਇੱਦਾਂ। ਹੁਣ ਆਹ ਦੇ ਮੈਂ ਇੱਕ ਵਾਰੀ ਆਹ ਦੇ ਕਰਕੇ ਇੱਦਾਂ ਫੁੱਲ ਕੁੰਡਾ ਜੇ ਉਹ ਕਹਿੰਦੇ ਹੁੰਦੇ ਫੁੱਲ ਪਤਾਸਾ ਜਿਹਾ ਬਣਾਉਣਾ ਆਪਾਂ, ਤਾਂ ਪਹਿਲਾਂ ਇੱਦਾਂ ਕਰ ਲੈਣਾ ਆ। ਤਾਂ ਆਹ ਦੇਖੋ, ਉਹ ਆਪਾਂ ਲੰਘਾਉਣਾ ਆ, ਉਹਦੇ ਵਿੱਚ ਹੀ, ਕੋਈ ਔਖਾ ਨਹੀਂ ਹੈਗਾ। ਇਹਦੇ 'ਚ ਇੱਦਾਂ ਲੰਘਾ ਕੇ ਉਹਨੂੰ ਆਹ ਜਿਹੜੇ ਤਿੰਨ, ਹੁਣ ਤਿੰਨ ਧਾਗੇ ਹੋਏ, ਇੱਕ, ਦੋ, ਤਿੰਨ, ਇਹਨਾਂ ਤਿੰਨਾਂ ਨੂੰ ਪਹਿਲਾਂ ਦੋ ਨੂੰ ਕਰਨਾ, ਦੋ ਕੀਤੇ ਆ, ਦੋ ਤੋਂ ਹੁਣ ਆਪਾਂ ਇੱਕ ਲਿਆਉਣਾ ਆ। ਮੁੜ ਕੇ ਆਪਾਂ ਵਲ ਪਾ ਕੇ ਫੇਰ ਉਹਦੇ 'ਚ ਹੀ ਪਾਉਣਾ ਆ। ਪੰਜ ਵਾਰੀ ਪਾਓ ਉਹਦੇ 'ਚ, ਉਸ ਇੱਕੋ ਹੀ ਇੱਕੋ ਹੀ 'ਚ ਜਿੱਦਾਂ ਕੁੰਡਾ ਵੀ ਕਹਿੰਦੇ ਆ, ਇੱਕੋ ਕੁੰਡੇ ਵਿੱਚ ਹੀ। ਤਾਂ ਆਹ ਦੇ ਪੰਜ ਉਹਦੇ ਵਿੱਚ ਹੀ ਲੰਘਾ ਕੇ ਉਹ ਤਿੰਨ ਹੋ ਜਾਂਦੇ ਆ। ਤਿੰਨਾਂ ਦੇ ਨਾਲ ਫਿਰ ਆਪਾਂ ਆਹ ਦੇ ਪਹਿਲਾਂ ਇੱਧਰੋਂ ਕਰਕੇ ਆਪਾਂ ਦੋ ਪਾਉਣੇ ਇੱਦਾਂ, ਦੋ ਪਾ ਕੇ ਫੇਰ ਆਪਾਂ ਇੱਕ ਪਾਉਣਾ। ਉਹ ਮੈਂ ਕੱਲੀ ਕੱਲੀ ਆਹ ਕਿੰਗਰੀ ਕੀਤੀ ਸੀਗੀ ਲੈਸ ਜਿਹੀ। ਇਹ ਹੁਣ ਮੈਂ ਆਹ ਦੇਖੋ ਪਤਾਸੇ ਜਿਹੇ ਦੋ ਬਣਾਉਣੀ, ਤੁਹਾਨੂੰ ਫਿਰ ਪਤਾ ਲੱਗਣਾ, ਦੋਵਾਂ 'ਚ ਪਤਾ ਲੱਗਣਾ ਹੈ ਨਾ। ਇੱਥੋਂ ਆਪਾਂ ਹੈ ਨਾ ਇੱਥੇ ਚੱਕਣਾ ਆ, ਇੱਥੇ ਇੱਦਾਂ ਕੱਢ ਕੇ ਆ ਇੱਕ ਤਿੰਨ ਹੋ ਜਾਂਦੇ। ਜਦ ਆਪਾਂ ਵਲ ਪਾ ਕੇ ਇੱਦਾਂ ਲਿਆਉਣਾ ਹੈ ਨਾ, ਫਿਰ ਤਿੰਨ ਹੋ ਜਾਂਦੇ। ਤਿੰਨਾਂ ਤੋਂ ਪਹਿਲਾਂ ਆਪਾਂ ਦੋ ਕਰਨੇ ਆ, ਦੋ ਤੋਂ ਫਿਰ ਇੱਕ ਕਰਨਾ, ਮੁੜ ਕੇ ਫਿਰ ਆਪਾਂ ਵਲ ਪਾ ਕੇ ਇੱਦਾਂ ਚੱਕਣਾ। ਉਹਦੇ 'ਚ ਹੀ, ਹੋਰ ਨਹੀਂ ਆਪਾਂ ਗਾਹਾਂ ਨਹੀਂ ਜਾਣਾ, ਉਸੇ 'ਚ ਕੁੰਡੇ 'ਚ ਜਿੱਦਾਂ ਕਹਿੰਦੇ ਉਹ 'ਚੋਂ ਚੱਕਣਾ ਹੈ ਨਾ। ਤਾਂ ਤਿੰਨ, ਤਿੰਨਾਂ ਤੋਂ ਬਾਅਦ ਦੋ, ਦੋ ਫੇਰ ਵਲ ਪਾ ਕੇ ਫੇਰ ਉਸੇ ਕੁੰਡੇ 'ਚ ਹੀ ਜਾਣਾ। ਆਹ ਦੇਖੋ ਕਿੰਨਾ ਸੋਹਣਾ ਇਹ ਪਤਾਸਾ, ਇਹ ਪਤਾਸੇ ਜਿਹੇ ਬਣਦਾ। ਉਹ ਮੈਂ ਕੱਲੀ ਕੱਲੀ ਕੀਤੀ ਸੀਗੀ। ਆਹ ਦੇਖੋ, ਉਹ ਤਾਂ ਮੈਂ ਇੱਦਾਂ ਕੀਤਾ ਸੀਗਾ ਕੱਲਾ ਕੱਲਾ ਕਰਕੇ ਇੱਦਾਂ। ਇਹ ਫਿਰ ਆਹ ਦੇਖੋ ਪਤਾਸਾ ਜਿਹਾ ਬਣਾਤਾ। ਆਹ ਦੇ ਇਹ ਫਿਰ ਇੱਕੋ ਹੀ ਕੁੰਡੇ 'ਚ ਪੰਜ ਪੰਜ ਪਾਈਦੇ ਆ, ਇਹ ਤਾਂ ਪਤਾਸਾ ਜਿਹਾ ਬਣਦਾ ਆ। ਜੇ ਤੁਸੀਂ ਹੁਣ ਆਹ ਜਿੱਦਾਂ ਇਕੱਲੇ ਇਕੱਲੇ 'ਚ ਕੀਤੀ, ਉਹ ਫਿਰ ਇਕੱਲਾ ਹੈ ਤਾਂ ਜਾਲੀ ਜਿਹੀ ਬਣਨੀ ਆ। ਅਤੇ ਇਹ ਮੈਂ ਇਕੱਲੇ ਇੱਕ 'ਚ ਪਾਤੇ ਪੰਜ, ਇਹ ਫਿਰ ਪਤਾਸਾ ਜਿਹਾ ਬਣ ਗਿਆ। ਤਾਂ ਇਹ ਸੀ ਮੇਰੀ ਖਰੋਸ਼ੀਆ ਚਲਾਉਣ ਦੀ ਵੀਡੀਓ, ਅਤੇ ਦੱਸਿਓ ਵੀ ਕਿੱਦਾਂ ਕਿੱਦਾਂ ਤੁਹਾਨੂੰ ਕਿੱਦਾਂ ਲੱਗੀ, ਵਧੀਆ ਲੱਗੀ ਆ। ਅਤੇ ਫਿਰ ਆਪਾਂ ਗਾਹਾਂ ਪਾਉਂਦੇ ਆ ਉਹ ਹੋਰ ਵੀਡੀਓ, ਸੂਟਾਂ ਦੀ ਵੀ ਪਾਉਣੀ ਆ ਤਾਂ ਸਭ ਕਾਸੇ ਦੀ ਪਾ ਦੇਵਾਂਗੇ, ਖਰੋਸ਼ੀਆ ਦੀ ਵੀ ਪਾ ਦੇਵਾਂਗੇ, ਇਹ ਵੀ ਹੱਥ ਦਾ ਹੀ ਆ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਲਤੀ ਹੋਈ ਤਾਂ ਮਾਫ ਕਰਨਾ। ਵਾਹਿਗੁਰੂ ਸਤਿਨਾਮ।